ਪਹਿਲਾਂ ਮੈਨੂੰ ਇਹ ਦੱਸ ਵੀ ਗੱਲ ਕੀ ਹੁੰਦੀ ਪਈ।
ਅੰਮ੍ਰਿਤਪਾਲ ਗਿਆਰ੍ਹਵਾਂ ਗੁਰੂ ਆ।
ਹਾਂ, ਗੁਰੂ ਆ, ਗਿਆਰ੍ਹਵਾਂ ਗੁਰੂ ਆ ਤਾਂ।
ਅੰਮ੍ਰਿਤਪਾਲ ਗਿਆਰ੍ਹਵਾਂ ਗੁਰੂ ਆ।
ਹਾਂ, ਗੁਰੂ ਆ।
ਤੇਰੇ ਜੰਮਣ ਵਾਲਿਆਂ ਤੇ ਲਾਨਤ,
ਗਿਆਰ੍ਹਵਾਂ ਨਹੀਂ, ਬਾਰ੍ਹਵਾਂ, ਤੇਰ੍ਹਵਾਂ ਹੀ ਆ, ਹੋਰ ਦੱਸ।
ਤੇਰੇ ਜੰਮਣ ਵਾਲੀ ਕੁੱਖ ਤੇ ਲਾਨਤ,
ਅੱਛਾ, ਤੇ ਤੇਰੀ ਭੈਣ ਸਵਰਗਾਂ ਚ ਆਈ ਸੀ ਜਾਂ ਤੂੰ?
ਤੇਰੀ ਜੰਮਣ ਵਾਲੀ ਕੁੱਖ ਤੇ ਲਾਨਤ ਜੇ ਅੰਮ੍ਰਿਤਪਾਲ ਗਿਆਰ੍ਹਵਾਂ ਗੁਰੂ ਆ।
ਨਹੀਂ ਨਹੀਂ, ਗਿਆਰ੍ਹਵਾਂ ਮੈਂ ਤਾਂ ਤੇਰ੍ਹਵਾਂ ਚੌਦਵਾਂ ਹੀ ਆ, ਕਈ ਹੋਰ ਵੀ ਆ ਨਾ ਵਿੱਚ।
ਤੇਰੀ ਜੰਮਣ ਵਾਲੀ ਕੁੱਖ ਤੇ ਲਾਨਤ।
ਵਿੱਚ ਹੋਰ ਵੀ ਆ ਕਈ।
ਹੁਣ ਇਹਨੂੰ ਤੂੰ ਮੈਨੂੰ ਕਹਿ ਰਿਹਾ ਸੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਰਖਲਾਫੀ ਕੀਤੀ ਆ। ਤੂੰ ਇਹਨੂੰ ਹਰਾਮਜ਼ਾਦੇ ਨੂੰ, ਕੁੱਤੇ ਨੂੰ, ਦੱਲੇ ਨੂੰ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ, ਚੌਦਵਾਂ ਗੁਰੂ ਦੱਸ ਰਿਹਾ ਇਹਨੂੰ ਹਰਾਮਜ਼ਾਦੇ ਦੱਲੇ ਅੰਮ੍ਰਿਤਪਾਲ ਨੂੰ।
ਹਾਂ ਹਾਂ। ਉਹ ਕਿਉਂ? ਪਹਿਲਾਂ ਮੈਨੂੰ ਇਹ ਦੱਸ ਵੀ ਗੱਲ ਕੀ ਹੁੰਦੀ ਪਈ।
ਅੰਮ੍ਰਿਤਪਾਲ ਗਿਆਰ੍ਹਵਾਂ ਗੁਰੂ ਆ।
ਹਾਂ, ਗੁਰੂ ਆ, ਗਿਆਰ੍ਹਵਾਂ ਗੁਰੂ ਆ ਤਾਂ।
ਅੰਮ੍ਰਿਤਪਾਲ ਗਿਆਰ੍ਹਵਾਂ ਗੁਰੂ ਆ।
ਹਾਂ, ਗੁਰੂ ਆ।
ਤੇਰੇ ਜੰਮਣ ਵਾਲਿਆਂ ਤੇ ਲਾਨਤ,
ਗਿਆਰ੍ਹਵਾਂ ਨਹੀਂ, ਬਾਰ੍ਹਵਾਂ, ਤੇਰ੍ਹਵਾਂ ਹੀ ਆ, ਹੋਰ ਦੱਸ।
ਤੇਰੇ ਜੰਮਣ ਵਾਲੀ ਕੁੱਖ ਤੇ ਲਾਨਤ,
ਅੱਛਾ, ਤੇ ਤੇਰੀ ਭੈਣ ਸਵਰਗਾਂ ਚ ਆਈ ਸੀ ਜਾਂ ਤੂੰ?
ਤੇਰੀ ਜੰਮਣ ਵਾਲੀ ਕੁੱਖ ਤੇ ਲਾਨਤ ਜੇ ਅੰਮ੍ਰਿਤਪਾਲ ਗਿਆਰ੍ਹਵਾਂ ਗੁਰੂ ਆ।
ਨਹੀਂ ਨਹੀਂ, ਗਿਆਰ੍ਹਵਾਂ ਮੈਂ ਤਾਂ ਤੇਰ੍ਹਵਾਂ ਚੌਦਵਾਂ ਹੀ ਆ, ਕਈ ਹੋਰ ਵੀ ਆ ਨਾ ਵਿੱਚ।
ਤੇਰੀ ਜੰਮਣ ਵਾਲੀ ਕੁੱਖ ਤੇ ਲਾਨਤ।
ਵਿੱਚ ਹੋਰ ਵੀ ਆ ਕਈ।
ਹੁਣ ਇਹਨੂੰ ਤੂੰ ਮੈਨੂੰ ਕਹਿ ਰਿਹਾ ਸੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਰਖਲਾਫੀ ਕੀਤੀ ਆ। ਤੂੰ ਇਹਨੂੰ ਹਰਾਮਜ਼ਾਦੇ ਨੂੰ, ਕੁੱਤੇ ਨੂੰ, ਦੱਲੇ ਨੂੰ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ, ਚੌਦਵਾਂ ਗੁਰੂ ਦੱਸ ਰਿਹਾ ਇਹਨੂੰ ਹਰਾਮਜ਼ਾਦੇ ਦੱਲੇ ਅੰਮ੍ਰਿਤਪਾਲ ਨੂੰ।
ਹਾਂ ਹਾਂ। ਉਹ ਕਿਉਂ?